ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਸਵਾਗਤ ਹੈ ਤੁਹਾਡਾ AK punjaban channel ਤੇ। ਜੀ ਮੈਂ ਤਾਂ ਨਾ ਤੁਹਾਨੂੰ ਕੱਲ੍ਹ ਜਿੱਦਾਂ ਪਹਿਲਾਂ video ਪਾਈ ਸੀ, ਉਹਦੇ ਵਿੱਚ ਤੁਹਾਨੂੰ ਦਿਖਾਇਆ ਸੀ ਵੀ ਮੈਂ ਸੂਟ ਜਿੱਦਾਂ ਸਟਿਚ ਕਰਨ ਲੱਗੀ ਆ, ਤੇ ਮੈਂ ਹਨਾ ਉਹ ਸੂਟ ਕਰ ਲਿਆ ਪੂਰਾ, ਤੇ ਮੈਂ ਉਹ ਵੀ ਤੁਹਾਨੂੰ ਦਿਖਾਉਂਗੀ। ਮੈਨੂੰ ਤੁਹਾਡੀ ਸਲਾਹ ਦੀ ਬਹੁਤ ਜ਼ਰੂਰਤ ਹੈ। ਤੁਸੀਂ ਮੈਨੂੰ ਮੇਰੀਆਂ ਗਲਤੀਆਂ ਜਿਹੜੀਆਂ ਉਹ ਦੱਸ ਸਕਦੇ ਆ ਵੀ ਮੈਨੂੰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕੰਮ ਇਹ ਕਰਨਾ ਚਾਹੀਦਾ ਸੀ। ਜੇ ਤੁਹਾਨੂੰ ਇਹ ਕੰਮ ਆਉਂਦਾ ਤਾਂ ਮੈਨੂੰ ਜ਼ਰੂਰ ਤੁਸੀਂ ਮੈਨੂੰ ਦੱਸਣਾ ਆ। ਤੇ ਮੈਂ ਜੀ ਪਹਿਲਾਂ ਤੁਹਾਨੂੰ ਦਿਖਾਉਂਦੀ ਜਿਹੜਾ ਮੈਂ ਅੱਜ ਇਹ ਤਿਆਰ ਕਰਨਾ, ਕਿਉਂਕਿ ਉਹਨਾਂ ਕੋਲ ਲਹਿੰਗਾ ਪਹਿਲਾਂ ਹੀ ਹੈਗਾ ਆ ਤੇ ਮੈਨੂੰ ਸਿਰਫ ਉਹਨਾਂ ਨੇ ਇਹ ਕਮੀਜ਼ ਬਣਾਉਣ ਵਾਸਤੇ ਕਿਹਾ ਆ। ਤੇ ਆਹ ਦੇਖੋ, ਇਸ ਤਰ੍ਹਾਂ ਸੀਗਾ ਇਹ ਬਾਰਡਰ। ਇਹਦੀ ਲੰਬਾਈ ਮੈਨੂੰ ਬਾਂਹ ਦੀ ਲੈਂਥ ਜਿਹੜੀ ਆ 16 ਇੰਚ ਚਾਹੀਦੀ ਸੀ, ਪਰ ਇਹ ਆਪਾਂ ਨੂੰ ਇੱਥੋਂ ਤੱਕ ਮਿਲਿਆ। ਇਹ ਬਾਰਡਰ ਵਿੱਚੋਂ ਬਚ ਕੇ ਮੈਂ ਅੱਧਾ ਅੱਧਾ ਕਰਕੇ ਬਾਰਡਰ ਜਿਹੜਾ ਇੱਥੇ ਲਾ ਦਿੱਤਾ ਆ। ਤੁਸੀਂ ਮੈਨੂੰ ਸਲਾਹ ਦੇ ਸਕਦੇ ਆ ਕਿ ਮੈਂ ਇਹਦੀ ਲੈਂਥ ਕਿਸ ਤਰ੍ਹਾਂ ਪੂਰੀ ਕਰ ਸਕਦੀ ਆ, ਵੀ ਅੱਗੋਂ ਵਾਸਤੇ ਜੇ ਕੋਈ ਮੇਰੇ ਕੋਲ ਇਸ ਤਰ੍ਹਾਂ ਆਵੇ, ਮੈਂ ਉਹਦੀ ਲੈਂਥ ਨੂੰ ਕਿਸ ਤਰ੍ਹਾਂ ਪੂਰਾ ਕਰਨਾ ਹੈ। ਠੀਕ ਹੈ ਜੀ, ਮੈਂ ਇਹ ਤਾਂ ਹੁਣ ਚਲੋ ਇਹ ਸੀ ਕੇ ਤਾਂ ਮੈਂ ਇਹਨੂੰ ਹੁਣ ਦੇ ਦਊਂਗੀ, ਪਰ ਮੈਨੂੰ ਅੱਗੇ ਵਾਸਤੇ ਤੁਸੀਂ ਇਸ ਚੀਜ਼ ਦਾ ਸੁਝਾਅ ਜਿਹੜਾ ਆ ਜ਼ਰੂਰ ਦੇਣਾ। ਜਿਹੜੀ ਮੈਂ ਇੱਕ ਛੋਟੀ ਜਿਹੀ ਪਿਆਰੀ ਡਰੈਸ ਹੋਰ ਬਣਾਈ ਆ, ਮੈਨੂੰ ਬਹੁਤ ਵਧੀਆ ਲੱਗਦੀ ਆ, ਪਰ ਜੇ ਉਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦੇਣਾ। ਤੇ ਜਲਦੀ ਜਲਦੀ ਮੇਰੀ video ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹ ਦੇਖੋ ਜੀ, ਮੈਂ ਬਣਾਇਆ ਹੈਗਾ ਲਹਿੰਗਾ। ਇਹ ਸਾਰਾ ਸਮਾਨ ਮੈਨੂੰ ਉਹਨਾਂ ਨੇ ਆਪ ਖੁਦ ਹੀ ਲਿਆ ਕੇ ਦਿੱਤਾ ਸੀ ਜਿਸ ਤਰ੍ਹਾਂ, ਤੇ ਇਹ ਮੈਂ ਬਣਾਤਾ ਉਹਨਾਂ ਦਾ ਲਹਿੰਗਾ। ਛੋਟੇ ਬੱਚੇ ਦਾ ਆ ਇਹ, ਵੀ ਵੱਡਿਆਂ ਦਾ ਨਹੀਂ ਹੈਗਾ। ਮੈਂ ਇਹਨੂੰ 2.25 ਮੀਟਰ, 2.5 ਮੀਟਰ ਕੱਪੜਾ ਲਾਇਆ ਆ, ਕਿਉਂਕਿ ਉਹਨਾਂ ਨੇ ਮੈਨੂੰ 5-5 ਮੀਟਰ ਲੈਸਾਂ ਜਿਹੜੀਆਂ ਲਿਆ ਕੇ ਦਿੱਤੀਆਂ ਸੀ। ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ 5-5 ਮੀਟਰ ਹੈਗੀਆਂ ਲੈਸਾਂ, ਤੇ ਮੈਂ ਫਿਰ ਉਸੇ ਤਰ੍ਹਾਂ ਹੀ ਕੱਪੜਾ ਜਿਹੜਾ 2.5 ਮੀਟਰ ਜਿਹੜਾ ਕੱਪੜਾ ਇਹ ਲੈ ਲਿਆ, 2.5-2.5 ਮੀਟਰ ਯਾਨੀ ਕਿ ਕੱਪੜਾ ਆਪਾਂ ਲੈ ਲਿਆ, ਤੇ ਜਿਹੜੀਆਂ ਲੈਸਾਂ ਆ ਵੀ ਦੋਹਰੀਆਂ ਕਰਕੇ ਲੱਗ ਜਾਣਗੀਆਂ। ਇਸੇ ਤਰ੍ਹਾਂ ਮੈਂ ਇਸ ਲੈਸ ਨੂੰ ਵੀ ਦੋਹਰੀ ਕਰ ਦਿੱਤਾ, 5 ਮੀਟਰ ਲੱਗ ਗਈ। ਇਸ ਲੈਸ ਨੂੰ ਵੀ ਮੈਂ ਡਬਲ ਕਰਕੇ ਲਾ ਦਿੱਤਾ ਤੇ ਲੈਸ ਜਿਹੜੀ ਆ 5 ਮੀਟਰ ਪੂਰੀ ਲੱਗ ਗਈ। ਤੇ ਇਸ ਤਰ੍ਹਾਂ ਮੈਂ ਥੱਲੇ ਇਹਦੇ ਲਾਈਨਿੰਗ ਲਾਤੀ ਆ, ਬਿਲਕੁਲ ਥੱਲੇ ਤੱਕ ਜੋੜਤੀ ਆ। ਇਹਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਬੁਕਰਮ ਪਾਉਣ ਦੀ ਲੋੜ ਨਹੀਂ ਸੀ। ਜੇ ਤੁਸੀਂ ਕਹੋਗੇ ਤਾਂ ਅੱਗੇ ਤੋਂ ਮੈਂ ਜਿਹੜੀ ਵੀ ਡਰੈਸ ਬਣਾਉਂਗੀ, ਉਹਦੇ ਵਿੱਚ ਬੁਕਰਮ ਜਿਹੜੀ ਆ ਪਾ ਦੂੰਗੀ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਇੰਨਾ ਹੀ ਇਹ ਜਿਹੜੀ ਆ ਲੈਸ ਆ, ਇੰਨਾ ਇਹਦਾ ਹੋ ਗਿਆ ਕਿ ਇਹਦੇ ਨਾਲ ਹੀ ਸਾਰਾ ਫੱਟਾ ਜਿਹੜਾ ਆ ਇਹ ਖੜਾ ਖੜਾ ਰਹਿ ਜਾਊਗਾ ਮੈਨੂੰ ਲੱਗਦਾ। ਬਾਕੀ ਤੁਸੀਂ ਮੈਨੂੰ ਜ਼ਰੂਰ ਸਲਾਹ ਦੇਣੀ ਆ, ਕਿਉਂਕਿ ਮੈਨੂੰ ਇੰਨਾ ਕੋਈ ਜਾਣਕਾਰੀ ਨਹੀਂ ਹੈਗੀ, ਮੈਂ ਤੁਹਾਡੀ ਸਲਾਹ ਲੈਣ ਵਾਸਤੇ ਕਿਹਾ। ਪਰ ਇਹ ਡਰੈਸ ਬਣਾਈ ਹੋਈ ਮੈਨੂੰ ਬਹੁਤ ਸੋਹਣੀ ਲੱਗੀ। ਆਹ ਦੇਖੋ, ਇਹ ਲੈਸ ਵੀ ਉਹਨਾਂ ਨੇ ਮੈਨੂੰ ਲਿਆ ਕੇ ਦਿੱਤੀ ਸੀ। ਸਾਰੀ ਇਹ ਲੈਸ ਜਿਹੜੀ ਮੈਂ ਇਹ 'ਤੇ ਇਸਤੇਮਾਲ ਕਰ ਦਿੱਤੀ ਆ, ਵੀ ਬਿਲਕੁਲ ਵੀ ਮੈਂ ਇਹ ਨਹੀਂ ਕੀਤਾ ਵੀ ਇਹ 'ਚੋਂ ਬਚ ਜਵੇ ਜਾਂ ਕਿੱਦਾਂ ਵੀ ਆ, ਨਹੀਂ, ਬਿਲਕੁਲ ਨਹੀਂ ਮੈਂ ਇਹ 'ਚੋਂ ਬਚਣ ਦਿੱਤੀ। ਜਿੰਨੀ ਲੈਸ ਸੀ, ਜਿੱਦਾਂ ਜਿੱਦਾਂ ਆਈ, ਮੈਂ ਸਾਰੀ ਲਾਤੀ ਆ। ਇਹ ਬਾਹਾਂ ਤੇ ਵੀ ਲਾਤੀ, ਇਹ ਗਲਾ ਤਿਆਰ ਕਰਤਾ। ਵੈਸੇ ਉਹਨਾਂ ਨੇ ਮੈਨੂੰ ਕੱਲਾ ਘੇਰੇ ਤੇ ਲਾਉਣ ਨੂੰ ਕਿਹਾ ਸੀ, ਘੇਰੇ ਤੇ ਤੇ ਬਾਹਾਂ ਕਿਤੇ ਕਿਹਾ ਸੀ, ਬਾਕੀ ਬਚ ਗਈ ਸੀ, ਫਿਰ ਮੈਂ ਗਲਾ ਵੀ ਤਿਆਰ ਕਰ ਦਿੱਤਾ। ਛੋਟਾ ਬੱਚਾ ਆ, ਫਿਰ ਆਪਾਂ ਤਾਂ ਉਹਦਾ ਗਲਾ ਵੀ ਬਾਹਲਾ ਵੱਡਾ ਨਹੀਂ ਸੀ ਰੱਖ ਸਕਦੇ, ਤੇ ਮੈਂ ਇਸ ਤਰ੍ਹਾਂ ਪਿੱਛੇ ਡਿਜ਼ਾਈਨ ਦੇ ਕੇ ਗਲ ਨੂੰ, ਤੇ ਇਹ ਪਿੱਛੇ ਜੀ ਲਟਕਣ ਬਣਾ ਕੇ ਇਹ ਲਾ ਦਿੱਤੇ ਆ। ਇਹ ਵੀ ਮੈਂ ਲੈਸ ਦੇ ਵਿੱਚੋਂ ਹੀ ਥੋੜ੍ਹੀ ਜਿਹੀ ਲੈਸ ਬਚ ਗਈ ਸੀ, ਮੈਂ ਇਹਦੇ ਜਿਹੜੇ ਲਟਕਣ ਬਣਾ ਕੇ ਲਾ ਦਿੱਤੇ ਆ। ਤੇ ਅੱਜ ਦੀ video ਜੀ ਬਸ ਇਹੀ ਸੀ ਮੇਰੇ ਸੂਟਾਂ ਬਾਰੇ। ਜੇ ਕੋਈ ਵੀ ਤੁਹਾਨੂੰ ਕਮੀ ਲੱਗਦੀ ਆ, ਤੁਸੀਂ ਮੈਨੂੰ ਕਮੈਂਟਾਂ 'ਚ ਦੱਸ ਸਕਦੇ ਆ ਵੀ ਨਹੀਂ, ਤੁਹਾਨੂੰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਸੂਟ ਤਿਆਰ ਕਰਨਾ ਚਾਹੀਦਾ ਸੀ। ਪਰ ਮੈਨੂੰ ਇਹ ਸੂਟ ਜਿਹੜਾ ਤਿਆਰ ਕੀਤਾ ਹੋਇਆ ਨਾ, ਡਰੈਸ ਦੇਖੋ, ਮੈਂ ਇੱਦਾਂ ਤੁਹਾਨੂੰ ਵਿਛਾ ਕੇ ਦਿਖਾ ਦਿੰਦੀ, ਮੈਨੂੰ ਡਰੈਸ ਬਹੁਤ ਹੀ ਪਿਆਰੀ ਲੱਗਦੀ ਆ। ਤੇ ਤੁਸੀਂ ਮੈਨੂੰ ਹਨਾ ਜ਼ਰੂਰ ਦੱਸਣਾ ਵੀ ਤੁਹਾਨੂੰ ਵੀ ਇਹ ਚੰਗੀ ਲੱਗੀ ਜਾਂ ਨਹੀਂ ਲੱਗੀ, ਜਾਂ ਮੈਨੂੰ ਇਸ ਤੇ ਕੀ ਕੰਮ ਕਰਨਾ ਚਾਹੀਦਾ ਸੀ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਪਰ ਮੈਨੂੰ ਇਹ ਡਰੈਸ ਜਿਹੜੀ ਆ ਬਹੁਤ ਵਧੀਆ ਲੱਗੀ। ਮੈਂ ਤਾਂ ਕੱਲ੍ਹ ਦੀ ਇਹਨੂੰ ਬਾਰ-ਬਾਰ ਦੇਖੀ ਜਾਂਦੀ ਆ। ਦੇਖੋ, ਜਦੋਂ ਪਾਇਆ ਹੋਊਗਾ ਗਲਾ ਤੇ ਇਸ ਤਰ੍ਹਾਂ ਸਾਰੇ ਮੋਤੀ ਜਿਹੜੇ ਥੱਲੇ ਨੂੰ ਲਮਕਣੇ ਆ, ਬਹੁਤ ਵਧੀਆ ਲੱਗਣੇ ਆ। ਤੇ ਬਸ ਜੀ ਅੱਜ ਤਾਂ ਇੰਨਾ ਹੀ ਸੀਗਾ, ਤੇ ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।